ਸਰ, ਅੱਜ ਅਸੀਂ ਮੈਡਮ ਸ਼ਾਂਤਾ ਕੁਮਾਰ ਜੀ ਦੀ ਨੀਅਰ ਅਬਾਊਟ ਸੱਠ ਸਾਲ ਦੀ ਜ਼ਿੰਦਗੀ ਦਾ ਉਹਨਾਂ ਦਾ ਬੜਾ ਵੱਡਾ ਇਸ ਸਕੂਲ ਨੂੰ ਇੱਥੇ ਤੱਕ ਪਹੁੰਚਾਉਣ ਦੇ ਲਈ ਯੋਗਦਾਨ ਰਿਹਾ, ਕੀ ਕਹਿਣਾ ਚਾਹੋਗੇ?
ਸਰ, ਅੱਜ ਉਹਨਾਂ ਨੂੰ ਗਏ ਹੋਏ ਅਠਾਰਾਂ ਸਾਲ ਹੋ ਗਏ ਤੇ ਸਾਡੀ ਉਮੀਦ ਹੈ, ਸਾਡੀ ਕੋਸ਼ਿਸ਼ ਹੈ ਕਿ ਜਿਹੜਾ ਉਹਨਾਂ ਨੇ ਪੌਦਾ ਲਗਾਇਆ ਉਹ ਪੇੜ ਬਣੇ ਤੇ ਅਸੀਂ ਉਹ ਪੇੜ ਤੇ ਭਵਿੱਖ ਦੀ ਪੀਂਘ ਲਾ ਸਕੀਏ, ਬੱਚਿਆਂ ਨੂੰ ਵਧੀਆ ਪੜ੍ਹਾ ਸਕੀਏ, ਬੱਚਿਆਂ ਨੂੰ ਅੱਗੇ ਲੈ ਕੇ ਜਾ ਸਕੀਏ। ਸਾਡੀ ਮੈਨੂੰ ਨਹੀਂ ਪਤਾ ਅਸੀਂ ਕਿਸ ਤਰ੍ਹਾਂ ਦਾ ਕੰਮ ਕਰ ਰਹੇ ਹਾਂ, ਵਧੀਆ ਕਰ ਰਹੇ ਹਾਂ, ਨਹੀਂ ਕਰ ਰਹੇ ਹਾਂ, ਪਰ ਸਾਡੀ ਪੂਰੀ ਕੋਸ਼ਿਸ਼ ਹੈ, ਪੂਰੀ ਮਿਹਨਤ ਹੈ, ਪੂਰੀ ਲਗਨ ਹੈ ਤੇ ਇਮਾਨਦਾਰੀ ਨਾਲ ਅਸੀਂ ਆਪਣਾ ਕੰਮ ਕਰ ਰਹੇ ਹਾਂ ਤਾਂ ਕਿ ਜਿਹੜਾ ਸਾਡੇ ਪੂਰਵਜਾਂ ਨੇ ਕੰਮ ਕੀਤਾ ਹੈ ਉਹ ਕੰਮ ਜਿਹੜਾ ਹੈ ਆਪਾਂ ਸਮਾਜ ਲਈ, ਲੋਕਾਂ ਲਈ, ਖੁਦ ਦੇ ਲਈ ਆਪਾਂ ਅੱਗੇ ਲੈ ਕੇ ਜਾ ਸਕੀਏ, ਤਾਂ ਕਿ ਕੱਲ੍ਹ ਦੇ ਜਿਹੜੇ ਮੇਰੇ ਸਟੂਡੈਂਟਸ ਨੇ, ਜਿਹੜੇ ਮੇਰੇ ਸਟੂਡੈਂਟਸ ਇੱਥੋਂ ਪਾਸ ਆਊਟ ਹੋਣਗੇ, ਉਹ ਜਦੋਂ ਮੈਨੂੰ ਪੰਜ ਸਾਲ ਬਾਅਦ ਮਿਲਣ, ਪੰਦਰਾਂ ਸਾਲ ਬਾਅਦ ਮਿਲਣ, ਤਾਂ ਉਹ ਵੀ ਨਜ਼ਰ ਚੱਕ ਕੇ ਮੈਨੂੰ ਦੇਖ ਸਕਣ ਤੇ ਮੈਂ ਵੀ ਉਹਨਾਂ ਨੂੰ ਨਜ਼ਰ ਚੱਕ ਕੇ ਦੇਖ ਸਕਾਂ, ਉਹਨਾਂ ਨੂੰ ਮੇਰੇ ਤੇ ਫਖਰ ਹੋਏ ਤੇ ਮੈਨੂੰ ਉਹਨਾਂ ਤੇ ਫਖਰ ਹੋਏ।
ਉਹਨਾਂ ਦੇ ਵਿਜ਼ਨ ਨੂੰ ਲੈ ਕੇ ਜੋ ਇੱਥੇ ਤੱਕ ਅੱਜ ਸਕੂਲ ਨੇ ਤਰੱਕੀ ਕੀਤੀ ਹੈ, ਉਹਦੇ 'ਚ ਉਹਨਾਂ ਦਾ ਕਿੰਨਾ ਕੁ ਵੱਡਾ ਯੋਗਦਾਨ ਹੈ?
ਸਰ, ਮੇਰੇ ਖਿਆਲ 'ਚ ਜੇ ਕੋਈ ਪੌਦਾ ਪੇੜ ਬਣਦਾ ਹੈ ਤਾਂ ਸਭ ਤੋਂ ਪਹਿਲਾਂ ਤਾਂ ਮਾਲੀ ਦਾ ਹੀ ਉਹ 'ਚ ਯੋਗਦਾਨ ਹੈ, ਜਿਹਨੇ ਕਿ ਉਹ ਪੇੜ ਨੂੰ ਲਾਇਆ, ਉਹਨੂੰ ਸਿੰਚਿਆ, ਉਹਨੂੰ ਇਸ ਕਾਬਿਲ ਬਣਾਇਆ ਕਿ ਉਹ ਪੇੜ ਬਣ ਸਕੇ ਤੇ ਅਸੀਂ ਉਹਦੀ ਪੇੜ ਦੀ ਛਾਂ 'ਚ ਅੱਜ ਬੈਠੇ ਹਾਂ। ਤੇ ਜਦੋਂ ਤੱਕ ਆਹ ਪੇੜ ਦੀ ਗੱਲ ਹੈ, ਵਾਈ ਐਸ ਨਾਂ ਦੇ ਬੂਟੇ ਦੀ ਗੱਲ ਹੈ, ਉਹਨਾਂ ਨੇ ਲਗਾਇਆ ਤੇ ਜਦੋਂ ਕੋਈ ਪੇੜ ਲਗਾਉਂਦਾ ਉਹ 'ਚ ਬਹੁਤ ਔਕੜਾਂ ਆਉਂਦੀਆਂ ਨੇ, ਬਹੁਤ ਅੜਚਨਾਂ ਆਉਂਦੀਆਂ ਨੇ, ਬਹੁਤ ਔਖਾ ਹੈ ਜਿਹੜਾ ਜਦੋਂ ਜਿਹੜੀ ਖੇਤ ਵਾਹਣਾ ਹੁੰਦਾ ਉਦੋਂ ਜਦੋਂ ਉਹ ਜਦੋਂ ਮਿੱਟੀ ਜਿਹੜੀ ਹੈ ਸਹੀ ਨਹੀਂ ਹੁੰਦੀ, ਉਹ 'ਤੇ ਜਿੰਨੀ ਐਨਰਜੀ ਉਹ 'ਤੇ ਲੱਗਦੀ ਹੈ ਉਹ ਸ਼ਾਇਦ ਉਹਦੇ ਬਾਅਦ ਵਾਲੀ ਪੀੜ੍ਹੀਆਂ ਨੂੰ ਉਨੀ ਐਨਰਜੀ ਲਾਉਣ ਦੀ ਲੋੜ ਪੈਂਦੀ ਨਹੀਂ ਹੈ। ਤਾਂ ਮੈਨੂੰ ਲੱਗਦਾ ਹੈ ਕਿ ਜਿਹੜਾ ਸਾਡੇ ਪੂਰਵਜ ਕੰਮ ਕਰ ਗਏ, ਮੈਨੂੰ ਨਹੀਂ ਪਤਾ ਕਿ ਅਸੀਂ ਉਹਦਾ ਦਸ ਪਰਸੈਂਟ ਵੀ ਕਰ ਪਾ ਰਹੇ ਹਾਂ ਕਿ ਨਹੀਂ, ਬਟ ਦੁਬਾਰਾ ਤੋਂ ਮੇਰੀ ਮੀਨਸ ਮੈਂ ਉਹਨਾਂ ਦਾ ਦੇਣ ਦੇ ਹੀ ਨਹੀਂ ਸਕਦਾ, ਅਸੀਂ ਪੂਰਾ ਵਾਈ ਐਸ ਗਰੁੱਪ ਉਹਨਾਂ ਦਾ ਦੇਣ ਦੇ ਹੀ ਨਹੀਂ ਸਕਦੇ ਜਿਹੜਾ ਉਹ ਪੌਦਾ ਲਗਾ ਚੁੱਕੇ।
ਮੈਮ ਸ਼ਾਂਤਾ ਕੁਮਾਰ ਜੀ ਦਾ ਕੋਈ ਐਸੀ ਡ੍ਰੀਮਸ ਜੋ ਅਜੇ ਵੀ ਤੁਹਾਡੇ ਨਜ਼ਰਾਂ ਦੇ ਵਿੱਚ ਪੈਂਡਿੰਗ ਪਈ ਹੋਵੇ, ਜਿਸ ਤੇ ਕੋਈ ਪ੍ਰੋਸੈਸ ਚੱਲ ਰਿਹਾ ਹੋਵੇ?
ਸਰ, ਮੇਰੇ ਖਿਆਲ 'ਚ ਤਾਂ ਡ੍ਰੀਮ ਤਾਂ ਉਹਨਾਂ ਦਾ ਇੱਕੋ ਹੀ ਹੈ ਕਿ ਜਿਹੜਾ ਬੱਚਾ ਆਪਣੇ ਕੋਲ ਆ ਗਿਆ ਉਹ ਬੱਚਾ ਵਧੀਆ ਪੜ੍ਹ ਕੇ ਜਾਏ, ਇੱਕ ਵਧੀਆ ਉਹਦਾ ਕਿੱਤਾ ਵੀ ਹੋਏ ਤੇ ਵਧੀਆ ਇਨਸਾਨ ਵੀ ਬਣੇ। ਤਾਂ ਸਾਡੀ ਸਾਨੂੰ ਲੱਗਦਾ ਕਿ ਸਾਡਾ as a Y S group ਕਿਤੇ ਪਹੁੰਚਣਾ ਲਕਸ਼ ਨਹੀਂ ਹੈ, ਸਾਡਾ as a Y S group ਲਕਸ਼ ਹੈ ਕਿ ਜਿਹੜਾ ਨਿਰੰਤਰ ਅਸੀਂ ਗੱਡੀ ਚਲਾ ਰਹੇ ਹਾਂ, ਜਿਹੜਾ ਅਸੀਂ ਰਸਤਾ ਤੈਅ ਕਰ ਰਹੇ ਹਾਂ, ਉਹ ਹਰ ਰਸਤਾ ਜਿਹੜਾ ਹੈ ਉਹ ਵਧੀਆ ਅਸੀਂ ਤਰੀਕੇ ਨਾਲ ਉਹ ਰਸਤਾ ਤੈਅ ਕਰੀਏ। ਅਸੀਂ ਕਿਤੇ ਫਾਈਨਲ ਡੈਸਟੀਨੇਸ਼ਨ ਤੇ ਨਹੀਂ ਪਹੁੰਚਣਾ, ਸਾਡੇ ਲਈ ਕੋਈ ਮੁਕਾਮ ਨਹੀਂ ਹਾਸਿਲ ਕਰਨਾ, ਅਸੀਂ ਤਾਂ ਰਸਤੇ ਨੂੰ ਇੰਜੋਏ ਕਰਨਾ ਹੈ ਤੇ ਰਸਤੇ ਨੂੰ ਵਧੀਆ ਤੋਂ ਵਧੀਆ ਬਣਾਉਂਦੇ ਹੋਏ ਅਸੀਂ ਆਪਣੀ ਗੱਡੀ ਅੱਗੇ ਲੈ ਕੇ ਜਾਣੀ ਹੈ।
ਉਹਨਾਂ ਦੇ ਇਸ ਇਨਸਪੀਰੇਸ਼ਨ ਨੂੰ ਲੈ ਕੇ ਕੀ ਕਹਿਣਾ ਚਾਹੋਗੇ, ਦੋ ਸ਼ਬਦ ਸਾਡੇ ਸਮਾਜ ਲਈ, ਬੱਚਿਆਂ ਲਈ?
ਸਰ, ਮੈਂ